ਫਗਵਾੜਾ ਦੇ ਚਾਚੋਕੀ ਵਿਖੇ ਨਵਾਂ ਹੀ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ। NRI ਦੀ ਪਤਨੀ ਨੇ ਆਪਣੇ ਸਹੁਰੇ ਪਰਿਵਾਰ ਨੂੰ ਆਪਣੇ ਪਰਿਵਾਰ ਨਾਲ ਮਿਲ ਕੇ ਬਣਾਇਆ ਬੰਦੀ। ਮੌਕੇ ਤੇ ਪਹੁੰਚੀ ਸਿਟੀ ਪੁਲਿਸ ਨੇ NRI ਦੇ ਪਰਿਵਾਰ ਦੇ ਮੈਂਬਰਾਂ ਨੂੰ ਕੋਠੀ ਵਿੱਚੋਂ ਸੁਰੱਖਿਅਤ ਬਾਹਰ ਕੱਢਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਕੁਲਵਿੰਦਰ ਕੌਰ ਨੇ ਦੱਸਿਆ ਕਿ ਉਹ 13 ਸਾਲ ਤੋਂ ਇਟਲੀ ਵਿੱਚ ਰਹਿ ਰਹੀ ਹੈ। ਮੇਰੇ ਪਤੀ ਨੇ ਮੈਨੂੰ ਉੱਥੇ ਬੰਦੀ ਬਣਾ ਕੇ ਰੱਖਿਆ ਹੋਇਆ ਤੇ ਮੇਰੀਆਂ ਦੋ ਲੜਕੀਆਂ ਹਨ, ਜਿਨ੍ਹਾਂ ਨਾਲ ਮੈਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਕੁਲਵਿੰਦਰ ਕੌਰ ਨੇ ਇਹ ਵੀ ਆਖਿਆ ਕਿ ਅਸੀਂ ਕੋਈ ਬੰਦੀ ਨਹੀਂ ਬਣਾਇਆ ਬਜ਼ੁਰਗਾਂ ਨੂੰ, ਉਹ ਆਪ ਹੀ ਕੁੰਡੀ ਲਾ ਕੇ ਅੰਦਰ ਬੰਦ ਹੋ ਗਏ ਸਨ। ਬਜ਼ੁਰਗ ਕ੍ਰਿਸ਼ਨਾ ਨੇ ਦੱਸਿਆ ਕਿ ਉਹਨਾਂ ਦੀ ਨੂੰਹ ਵੱਲੋਂ ਉਸ ਨਾਲ ਕੁੱਟਮਾਰ ਕੀਤੀ ਗਈ ਅਤੇ ਕੋਈ ਵੀ ਰੋਟੀ ਨਹੀਂ ਦਿੱਤੀ ਗਈ। ਦੇਖੋ ਮੌਕੇ ਦੀ ਵੀਡੀਓ ਅਤੇ ਦੇਖੋ ਕੀ ਹੈ ਪੂਰਾ ਮਾਮਲਾ।
ਇਹ ਧੱਕਾ ਹੋਣਾ ਵੀ ਇਹਨਾਂ ਧੱਕਾ ਹੈ।
ਐਮਸੀ ਸਾਹਿਬ, ਕੀ ਲੱਗ ਰਿਹਾ, ਕਿੰਨੇ ਕੁ ਵਜੇ ਤੱਕ ਫੈਮਿਲੀ ਅੰਦਰ ਡੱਕੀ ਹੋਈ?
ਇਹ ਕੱਲ ਜੀ ਸ਼ਾਮ ਦੀ 4:30 ਵਜੇ ਦੀ ਸਾਨੂੰ ਇੱਥੋਂ ਸੁਨੇਹਾ ਗਿਆ ਕਿ ਇਹਨਾਂ ਨੇ 4:30 ਵਜੇ ਦੇ ਅੰਦਰ ਡੱਕਿਆ ਹੈ। ਉਹ ਬਜ਼ੁਰਗ ਆ 80 ਸਾਲ ਦੇ, ਜਿਹੜੇ ਲੜਕੇ ਦਾ ਬਾਪ ਆ ਜੀ, ਇੱਕ ਉਹਦੀ ਸਿਸਟਰ ਆ ਜੀ।
ਕੌਣ ਹੈ ਡੱਕਣ ਵਾਲੇ, ਕੌਣ ਹੈ ਇਹ ਬੰਦੇ?
ਉਹ ਜਿਹੜਾ ਇਹਨਾਂ ਦਾ ਮਤਲਬ ਨੂੰਹ ਆ ਜੀ, ਇਹਨਾਂ ਦਾ ਕੋਈ ਕੋਰਟ ਕੇਸ ਡਿਵੋਰਸ ਚੱਲਦਾ ਬਾਹਰ ਇਟਲੀ 'ਚ ਹੀ ਚੱਲਦਾ ਹੈ।
ਅੱਛਾ ਜੀ।
ਇੱਥੇ ਕੋਈ ਨਹੀਂ ਚੱਲਦਾ ਜੀ।
ਕੀ ਲੱਗ ਰਿਹਾ, ਜਾਇਜ਼ ਹੈ ਜਿਹੜਾ ਅੰਦਰ ਇੱਦਾਂ ਡੱਕਣਾ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਲੈਣਾ?
ਨਜਾਇਜ਼ ਆ। ਜੇ ਕੋਈ ਇਹਨਾਂ ਨੂੰ ਚਾਹੀਦਾ ਹੈ ਪੁਲਿਸ ਦਾ ਸਹਾਰਾ ਲੈਣ, ਉਹ ਕੋਰਟ 'ਚ ਜਾਣ, ਹਰ ਤਰ੍ਹਾਂ ਇਹਨਾਂ ਨੂੰ ਕੋਈ ਵੀ ਸਹਾਇਤਾ ਮਿਲ ਸਕਦੀ ਹੈ। ਇਦਾਂ ਡੱਕ ਕੇ ਆਪਾਂ ਕਿਸੇ ਨੂੰ ਨਹੀਂ ਕਰ ਸਕਦੇ ਨਾ। ਉਹ ਸਿਆਣੇ ਬੰਦੇ ਆ ਜੀ, ਕੁਝ ਹੋ ਜਾਂਦਾ ਤਾਂ ਫਿਰ ਇਹੀ ਜ਼ਿੰਮੇਵਾਰ ਆ ਜੀ।
ਹਾਂਜੀ ਸਰ, ਮੇਰਾ ਨਾਮ ਪਰਮਿੰਦਰ ਕੌਰ ਆ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਮੈਡਮ?
ਇਹ ਮੈਂ ਸਰ ਇੱਥੇ ਇੰਡੀਆ ਤੋਂ, ਹੁਸ਼ਿਆਰਪੁਰ ਤੋਂ ਹਾਂ।
ਅੱਛਾ ਜੀ।
ਤੇ ਮੈਨੂੰ 10 12 ਸਾਲ ਹੋ ਗਏ, 13 ਸਾਲ ਹੋ ਗਏ ਮੈਨੂੰ ਮੈਂ ਇਟਲੀ ਵਿੱਚ ਹਾਂ। ਤੇ ਸਰ ਮੇਰੇ ਹਸਬੰਡ ਨੇ ਮੈਨੂੰ ਉੱਥੇ ਇੰਨੇ ਸਾਲ ਮੈਨੂੰ ਬੰਦੀ ਬਣਾ ਕੇ ਰੱਖਿਆ, ਨਾ ਮੈਨੂੰ ਇਟਾਲੀਅਨ ਆਉਂਦੀ ਆ ਤਾਂ ਨਾ ਕਦੀ ਬਾਹਰ ਜਾਣ ਦਿੱਤਾ, ਪਰ ਫਿਰ ਵੀ ਮੈਂ ਇੱਕ ਇੰਡੀਅਨ ਵਾਈਫ ਦੀ ਤਰ੍ਹਾਂ ਉੱਥੇ ਰਹੀ। ਮੇਰੇ ਦੋ ਬੱਚੇ ਆ, ਮਲਿਕਾ ਤੇ ਦੌਰਿਸ। ਤੇ ਉਹਨਾਂ ਨੂੰ ਸਰ ਇਹਨੇ ਮਤਲਬ ਕਿ ਪਹਿਲਾਂ ਬਹੁਤ ਕੁੱਟਦਾ, ਮੈਨੂੰ ਵੀ ਮਾਰਦਾ ਰਿਹਾ, ਮੇਰੀ ਕੁੜੀਆਂ ਨੂੰ ਵੀ। ਉਹ ਜਦੋਂ ਮੇਰੀ ਛੋਟੀ ਕੁੜੀ ਹੋ ਗਈ ਤੇ ਇਹਦੀ ਮੈਨੂੰ ਇਹਦੀ ਨਨਾਣ ਸ਼ੀਲਾ ਦੇਵੀ ਤੇ ਵੱਡੇ ਭਾਜੀ ਮਤਲਬ ਕਿ ਜੇਠ ਸਾਹਿਬ, ਉਹਨਾਂ ਨੇ ਮਤਲਬ ਕਿ ਮੈਨੂੰ ਬਹੁਤ ਤੰਗ ਕੀਤਾ ਵੀ ਤੇਰੀ ਕੁੜੀਆਂ ਹੋ ਗਈਆਂ। ਸਰ ਦੌਰਿਸ ਤੋਂ ਬਾਅਦ ਮੈਨੂੰ ਬਹੁਤ ਕੁੱਟਿਆ। ਸਰ ਮੈਂ ਰੋਣਾ ਨਹੀਂ ਚਾਹੁੰਦੀ, ਪਰ ਮੈਨੂੰ ਮੇਰੀ ਮਾਂ, ਮੈਂ ਮਾਂ ਹੋ ਕੇ ਮੈਨੂੰ ਦੁੱਖ ਬਹੁਤ ਹੁੰਦਾ ਆ। ਸਰ ਮੇਰੀਆਂ ਕੁੜੀਆਂ ਮੇਰੇ ਕੋਲ ਨਹੀਂ ਹੈਗੀਆਂ ਤੇ ਮੈਨੂੰ ਉੱਥੇ ਸ਼ੀਲਾ ਦੀਦੀ ਨੇ ਮਤਲਬ ਕਿ ਜਿਹੜੇ ਮੇਰੇ ਵੱਡੇ ਨਨਾਣ ਆ ਤੇ ਵੱਡੇ ਭਾਜੀ ਨੇ ਵੀ ਜਿਹੜੇ ਮੇਰੇ ਜੇਠ ਆ, ਉਹਨਾਂ ਨੇ ਮੈਨੂੰ ਧੱਕੇ ਮਾਰ ਕੇ ਤਾਂ ਮੈਨੂੰ ਕੱਢਿਆ ਉੱਥੋਂ ਬਾਹਰ, ਮੇਰੇ ਹਸਬੰਡ ਨੇ ਉੱਥੋਂ ਬਾਹਰ ਕੱਢਿਆ। ਤੇ ਇੱਥੇ ਸਰ ਆ ਕੇ ਇੱਥੇ ਸਰ ਮੇਰੀ ਨਨਾਣ ਕ੍ਰਿਸ਼ਨਾ ਤੇ ਡੈਡੀ ਇੱਥੇ ਮੈਨੂੰ ਨਹੀਂ ਰਹਿਣ ਦਿੰਦੇ ਪਏ ਆ। ਸਰ ਮੈਂ ਕੁੜੀਆਂ ਤੋਂ ਬਿਨਾਂ ਸਰ ਕੁਛ ਨਹੀਂ ਹੈਗੀ। ਉਹਨੇ ਮੈਨੂੰ ਬਹੁਤ ਬਹੁਤ ਦੁਖੀ ਕੀਤਾ, ਬਹੁਤ ਟੌਰਚਰ ਕੀਤਾ। ਹੁਣ ਮੇਰੀਆਂ ਕੁੜੀਆਂ ਮੈਨੂੰ ਨਹੀਂ ਪਤਾ ਕਿੱਥੇ ਆ, ਨਾ ਮੈਨੂੰ।
ਜੋ ਮੈਡਮ, ਰੋਕੋ ਨਾ ਤੁਸੀਂ। ਮਤਲਬ ਗੱਲ ਦੱਸੋ ਪੂਰੀ।
ਸਰ ਮੇਰੀਆਂ ਕੁੜੀਆਂ ਨਾਲ ਗੱਲ ਨਹੀਂ ਹੋਈ, ਮੈਂ ਕਿੱਥੇ ਜਾਵਾਂ?
ਕਿੰਨੇ ਬੇਟੇ ਤੁਹਾਡੇ, ਕਿੰਨੇ ਬੱਚੇ ਆ?
ਮੇਰੇ ਕੋਲ ਦੋ ਕੁੜੀਆਂ ਆ, ਮਲਿਕਾ ਦੋਰੀ।
ਕਿੰਨੀ ਦੇਰ ਹੋ ਗਈ ਮੈਰਿਜ ਨੂੰ ਮੈਡਮ?
ਸਰ, ਮੇਰੇ ਵਿਆਹ ਨੂੰ ਤੇ
ਨਹੀਂ ਵੀ ਪ੍ਰੋਬਲਮ ਕੀ ਆਈ ਤੁਹਾਡੇ?
ਸਰ, ਜਦੋਂ ਮੇਰੀਆਂ ਕੁੜੀਆਂ ਹੋ ਜਦੋਂ ਦੋਨੇ ਕੁੜੀਆਂ ਹੋ ਗਈਆਂ ਨਾ, ਉਹਨੂੰ ਕੁੜੀਆਂ ਤੋਂ ਬਹੁਤ ਪ੍ਰੋਬਲਮ ਹੋ ਗਈ ਸਾਰਿਆਂ ਨੂੰ। ਮੇਰੇ ਸੱਸ ਨੂੰ ਵੀ, ਜਦੋਂ ਸੱਸ ਜੀਂਦੇ ਸੀਗੇ, ਉਹਨਾਂ ਨੂੰ ਵੀ ਮੈਨੂੰ ਕਹਿੰਦੇ ਦਵਾਈਆਂ ਖਾ, ਬਹੁਤ ਬਹੁਤ ਜ਼ਿਆਦਾ ਸਰ ਟੌਰਚਰ।
ਤੁਸੀਂ ਮੈਡਮ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ? ਹੁਸ਼ਿਆਰਪੁਰ ਦੇ। ਪੇਕੇ ਤੁਹਾਡੇ ਹੁਸ਼ਿਆਰਪੁਰ ਦੇ ਜੀ?
ਮੈਡਮ, ਤੁਸੀਂ ਜਿਸ
ਹਾਂਜੀ।
ਪੇਕੇ ਕਿੱਥੇ ਤੁਹਾਡੇ ਦੇ?
ਮੇਰੇ ਹੁਸ਼ਿਆਰਪੁਰ।
ਹੁਸ਼ਿਆਰਪੁਰ ਦੇ ਜੀ। ਤੇ ਤੁਸੀਂ ਅੱਜ ਇੱਥੇ, ਅੱਜ ਮਤਲਬ ਫਗਵਾੜਾ ਜਿੱਥੇ ਤੁਹਾਡੇ ਸਹੁਰੇ ਆ, ਮਤਲਬ ਕੀ ਪ੍ਰੋਬਲਮ ਆਈ ਇੱਥੇ, ਤੁਸੀਂ ਕਿੱਦਾਂ ਆਏ ਸੀ?
ਮੈਂ ਜਿਸ ਤਰ੍ਹਾਂ
ਸਰ, ਮੈਂ ਇੱਥੇ, ਮੈਨੂੰ 4 ਮਹੀਨੇ ਹੋ ਗਏ ਉੱਥੋਂ ਆਈ ਨੂੰ। ਮੇਰੇ ਸਾਰਾ ਪਾਸਪੋਰਟ, ਡਾਕੂਮੈਂਟ ਸਾਰੇ ਹਸਬੈਂਡ ਨੇ ਖੋਲ੍ਹੇ ਸੀਗੇ। ਇੱਥੇ ਮੈਂ ਆਈ ਹਾਂ ਅਤੇ ਜਦੋਂ ਮੈਂ ਇੱਥੇ ਡੈਡੀ ਉਹਨਾਂ ਨੇ ਉੱਥੇ ਇਹ ਸਰ ਉਹ ਗੁਰਦੁਆਰਾ ਸਾਹਿਬ ਆ, ਉੱਥੇ ਉਹਨਾਂ ਨੇ ਮੇਰੀ ਹੈਲਪ ਕਰਕੇ ਮੇਰਾ ਪਾਸਪੋਰਟ ਬਣਾਇਆ ਅਤੇ ਉਸ ਪਾਸਪੋਰਟ 'ਤੇ ਮੈਨੂੰ ਡੈਡੀ ਉਹਨਾਂ ਨੇ ਇੱਥੇ ਇੰਡੀਆ ਸੱਦਿਆ। ਹੁਣ ਮੈਂ ਇੰਡੀਆ ਉੱਥੋਂ ਆਈ ਹਾਂ ਵੀ ਮੈਂ ਇੱਥੇ ਰਹੂੰਗੀ ਹੈ ਨਾ, ਵੀ ਉਹ ਕਹਿੰਦੇ ਵੀ ਤੇਰੇ ਕੋਲ ਪੈਸੇ ਘਰ ਹੋਣਾ ਚਾਹੀਦਾ ਤਾਂ ਤੈਨੂੰ ਬੱਚੇ ਦੇਣੇ ਆ ਨਾ। ਅਤੇ ਮੇਰੇ ਕੋਲ ਉੱਥੇ ਨੂੰ ਕੁਛ ਵੀ ਨਹੀਂ ਸੀਗਾ, ਇੰਨੇ ਸਾਲ ਮੈਂ ਕੰਮ ਨਹੀਂ ਕੀਤਾ। ਇੱਥੇ ਸਰ ਮੇਰੇ ਕੋਲ ਕੁਛ ਵੀ ਨਹੀਂ ਆ ਅਤੇ ਮੈਂ ਇੱਥੇ ਆਪਣੇ ਘਰ ਆਉਂਦੀ ਹਾਂ ਅਤੇ ਉਹ ਮੈਨੂੰ ਅੰਦਰ ਨਹੀਂ ਆਉਣ ਦਿੰਦੇ। ਹੁਣ ਕੱਲ੍ਹ ਮੈਂ ਜਦੋਂ ਆਈ ਹਾਂ, ਅੰਦਰ ਆ ਕੇ ਦੀਦੀ ਨੇ ਮਤਲਬ ਕਿ ਮੈਨੂੰ ਫੜ ਲਿਆ, ਫਿਰ ਮੈਂ ਭਾਬੀ ਨੂੰ ਫੋਨ ਕੀਤਾ, ਫਿਰ ਭਾਬੀ ਨੇ ਮੈਨੂੰ ਬਚਾਇਆ ਸਰ।
ਇਹ ਮੈਡਮ ਉਹ ਸਿਆਣੇ ਬਜ਼ੁਰਗ ਕਹਿੰਦੇ ਜਿਹੜੇ ਆ, ਉਹ ਵੀ ਕਹਿੰਦੇ ਸਾਡੇ ਤੁਹਾਨੂੰ ਤੁਸੀਂ ਕੁੱਟਿਆ ਉਹਨਾਂ ਨੂੰ।
ਸਰ, ਮੈਂ ਕੁੱਟ ਸਕਦੀ ਹਾਂ? ਉਹ
ਨਹੀਂ, ਉਹ ਫੈਮਿਲੀ ਕਹਿੰਦੇ ਨਾਲ ਤੁਹਾਡੇ ਜਿਹੜੇ ਆਏ ਆ, ਉਹਨਾਂ ਨੇ ਕੁੱਟਮਾਰ ਵੀ ਕੀਤੀ, ਰਾਤ ਦਾ ਕੁਝ ਖਾਇਆ ਖਿਲਾਇਆ ਵੀ ਨਹੀਂ ਤੇ ਬੰਦੀ ਬਣਾ ਕੇ ਰੱਖਿਆ।
ਰੋਟੀ ਖਾਧੀ ਉਹਨੇ।
ਇੱਕ ਮਿੰਟ।
ਸਰ, ਮੇਰੇ ਕੋਲ ਵੀਡੀਓ ਪਈ ਆ, ਮੈਂ ਰੋਟੀ ਬਣਾਈ। ਮੈਂ ਮਾਂ ਆ ਇੱਕ, ਮੈਨੂੰ ਦੁੱਖ ਆ, ਮੈਨੂੰ ਬਹੁਤ ਜ਼ਿਆਦਾ ਦੁੱਖ ਆ ਸਰ। ਪਲੀਜ਼ ਇੱਦਾਂ ਦੇ ਕੁਐਸਚਨ ਸਰ, ਮੇਰੀਆਂ ਕੁੜੀਆਂ, ਮੈਨੂੰ ਕੁੜੀਆਂ ਦਵਾ ਦਿਓ ਸਰ।
ਕੀ ਮੈਡਮ, ਇਹ ਤੁਹਾਡਾ ਵਿਆਹ ਦਾ ਜਿਹੜਾ ਕੇਸ ਆ, ਕੋਰਟ 'ਚ ਲੱਗਾ ਵਾ?
ਮੈਂ ਡੈਡੀ ਸਰ, ਕਿਤੇ ਕਿਸੇ ਕੋਰਟ 'ਚ ਨਹੀਂ ਲੱਗਾ ਵਿਆਹ ਦਾ। ਨਾ ਮੈਨੂੰ ਸਰ ਡਾਈਵੋਰਸ ਦਿੰਦਾ ਹੈ ਕਿਸੇ ਤਰ੍ਹਾਂ ਦਾ, ਕੁਝ ਕੋਈ ਵੀ ਨਹੀਂ, ਨਾ ਖਰਚਾ ਦਿੱਤਾ ਉੱਤੇ ਕਦੀ ਵੀ।
ਨਹੀਂ, ਤੁਹਾਡੇ ਫਾਦਰ ਸਾਹਿਬ ਦੱਸਦੇ ਸੀ ਮੈਡਮ ਕੋਰਟ ਮੈਂ ਲੱਗਾ, ਕੋਰਟ ਦੇ ਵਿੱਚ
ਕੋਰਟ 'ਚ ਲੱਗਾ ਕਹਿੰਦੇ।
ਕੋਰਟ ਦੇ ਵਿੱਚ ਲੱਗਾ ਜਿਹੜਾ।
ਇੱਥੇ ਲਾਇਆ ਹੁਣ। ਅੱਛਾ, ਇੱਥੇ ਲਾਇਆ।
ਇੱਥੇ ਹੁਣ ਕਰਦੇ, ਹਾਂਜੀ।
ਅੱਛਾ, ਹੁਣ ਲਾਇਆ ਹੁਣ।
ਉੱਥੇ ਸਰ ਚੱਲ ਲੈਂਗੁਏਜ ਨਹੀਂ ਉਹਦੀ, ਕੋਈ ਸਮਝਦਾ ਨਹੀਂ ਹੈਗਾ ਕੋਈ। ਇੱਥੇ ਮੈਂ ਆਪਣੇ ਇੰਡੀਆ ਆਈ ਹਾਂ, ਮੈਨੂੰ ਸਰ ਪਲੀਜ਼ ਇਨਸਾਫ ਦਿੱਤਾ ਜਾਵੇ। ਮੈਂ ਇੱਥੇ ਆਉਂਦੀ ਹਾਂ, ਇੱਥੇ ਦੀਦੀ ਹੁਣੀ ਮੈਨੂੰ ਨਹੀਂ ਵੜਨ ਦਿੰਦੇ। ਰੋਟੀ ਦੀ ਗੱਲ ਆ, ਉਹਨਾਂ ਨੂੰ ਮੈਂ ਰੋਟੀ ਵੀ ਬਣਾ ਕੇ ਦਿੰਦੀ ਆ, ਚਾਹ ਪਾਣੀ ਵੀ ਦਿੰਦੀ ਆ ਤੇ ਉਹ ਨਹੀਂ ਪੀਂਦੇ ਸਰ। ਉਹ ਮੇਰੀ ਗਲਤੀ ਨਹੀਂ ਆ, ਮੇਰੇ ਕੋਲ ਵੀਡੀਓ ਪਈ ਆ, ਉਹਨਾਂ ਨੇ ਆਪ ਅੰਦਰ ਵੜ ਕੇ ਲੋਕ ਲਾਇਆ। ਹੁਣ ਉਹ ਆਪ ਅੰਦਰ ਵੜ ਕੇ ਤਾਂ ਉੱਚੀ ਉੱਚੀ ਦੀਦੀ ਰੋਂਦੇ ਆ, ਉਹ ਕਹਿੰਦੇ ਵੀ ਮੈਂ ਅੰਦਰ ਵੜਿਆ, ਮਤਲਬ ਮੈਂ ਉਹਨਾਂ ਨੂੰ ਲੋਕ ਲਾਇਆ ਹੋਇਆ। ਮੇਰੇ ਕੋਲ ਸਰ ਵੀਡੀਓ ਪ੍ਰੂਫ ਪਏ ਆ, ਮੈਂ ਚਾਹੁੰਦੀ ਮੈਂ ਤੁਹਾਨੂੰ ਹੁਣੇ ਦੇ ਸਕਦੀ ਹਾਂ ਕਿ ਉਹਨਾਂ ਨੂੰ
ਜਿਹੜੀ ਕੁੱਟਮਾਰ ਹੋਈ ਆ, ਉਹ ਝੂਠ ਆ ਜਾਂ ਗਲਤ ਆ?
ਕਿਹਨਾਂ ਨੂੰ?
ਜਿਹੜੀ ਕੁੱਟਮਾਰ ਹੋਈ ਆ।
ਜਿਹੜੇ ਬਜ਼ੁਰਗਾਂ ਨਾਲ ਹੋਈ ਹੈ।
ਹੁਣ ਡੈਡੀ ਉਹਨਾਂ ਨੂੰ ਤਾਂ ਮੈਂ ਹੱਥ ਵੀ ਨਹੀਂ ਲਾਇਆ, ਮੈਂ ਉਹਨਾਂ ਨੂੰ ਕਾਹਤੋਂ ਜਦੋਂ ਮੈਂ ਅੰਦਰ ਆਈ ਹਾਂ।
ਕਹਿੰਦੇ ਨਾਲ ਆਏ ਸੀ ਕੋਈ ਲੇਡੀਜ਼ ਕੁੱਟਿਆ ਮਾਰਿਆ।
ਚਾਰ ਬੰਦਿਆਂ ਨੇ ਕਹਿੰਦੇ ਕੁੱਟਿਆ ਸਾਨੂੰ।
ਲੇਡੀ ਕੋਈ ਨਹੀਂ ਮੇਰੇ ਨਾਲ ਆਈ ਆ। ਭਾਬੀ ਜੀ ਬਾਅਦ ਚ ਮੈਂ ਜਦੋਂ ਫੋਨ ਕੀਤਾ ਫੇਰ ਆਇਆ। ਜਦੋਂ ਮੈਂ ਬਾਹਰ ਅੰਦਰ ਗਈ, ਦੀਦੀ ਮੈਨੂੰ ਧੱਕਾ ਮਾਰਨ ਲੱਗ ਪਏ। ਪਹਿਲਾਂ ਵੀ ਜਦੋਂ ਆਈ ਸੀ ਉਦੋਂ ਵੀ ਮੈਨੂੰ ਇੱਦਾਂ ਕੀਤੇ। ਮੈਂ ਸਮਾਨ ਰੱਖ ਕੇ ਚੱਲ ਗਈ।
ਮੈਂ ਸਾਡਾ ਸਵਾਲ ਇੱਕ ਵਾ, 1 ਘੰਟੇ ਤੋਂ ਉੱਪਰ ਹੋ ਗਿਆ, ਪੁਲਿਸ ਤੇ ਮੀਡੀਆ ਬਾਹਰ ਖੜੀ ਸੀ, ਤੁਹਾਡੇ ਵੱਲੋਂ ਗੇਟ ਨਹੀਂ ਖੋਲ੍ਹਿਆ ਯਾਰ, ਕੀ ਕਾਰਨ ਆ?
ਸਰ, ਮੇਰਾ ਕਾਰਨ ਇਹੀ ਆ, ਮੈਂ ਕੱਲ੍ਹ ਦੀ ਆਈ ਹੋਈ ਆ। ਬਾਹਰ ਪੁਲਿਸ ਵਾਲੇ ਆਈ ਜਾਂਦੇ, ਕਹਿੰਦੇ ਅਸੀਂ ਪੁਲਿਸ ਵਾਲੇ ਆ। ਉਹ ਮੈਨੂੰ ਧਮਕੀਆਂ ਦਿੱਤੀਆਂ, ਕਹਿੰਦੇ ਇਹਨਾਂ ਦੀਆਂ ਲੱਤਾਂ ਬਾਹਾਂ ਤੋਂ ਤੋੜੋ ਤਾਂ ਤੁਸੀਂ ਇੱਦਾਂ ਨਹੀਂ ਬਾਹਰ ਜਾ, ਅਸੀਂ ਲੱਤਾਂ ਬਾਹਾਂ ਤੋੜਨੀਆਂ। ਇਸ ਕਰਕੇ ਮੈਂ ਸਰ ਇਹ ਨਹੀਂ ਗੇਟ ਖੋਲ੍ਹਣਾ ਚਾਹੁੰਦੀ।
ਕਿਹਨਾਂ ਨੇ ਧਮਕੀ ਦਿੱਤੀ ਤੁਹਾਨੂੰ?
ਮੈਨੂੰ ਸਰ ਹਾਂਜੀ।
ਧਮਕੀ ਕਿਹਨਾਂ ਨੇ ਦਿੱਤੀ ਲੱਤਾਂ ਬਾਹਾਂ ਤੋੜਨ ਦੀ?
ਉਹਨਾਂ ਨੇ, ਉਹ ਕਹਿੰਦੇ ਅਸੀਂ ਪੁਲਿਸ ਵਾਲੇ ਆ, ਮੇਰੇ ਕੋਲ ਸਰ ਵੀਡੀਓ ਪਈ ਆ। ਉਹ ਕਹਿੰਦੇ ਅਸੀਂ ਪੁਲਿਸ ਵਾਲੇ ਆ ਤੇ ਗੇਟ ਖੋਲ੍ਹੋ, ਅਸੀਂ ਨਹੀਂ ਖੋਲ੍ਹਿਆ ਤੇ ਫਿਰ ਬਾਅਦ ਚ ਕਹਿੰਦੇ ਇਹਨਾਂ ਦੀ ਲੱਤਾਂ ਬਾਹਾਂ ਤੋੜਨੀਆਂ।
ਕੀ ਹੁਣ ਮੰਗ ਕੀ ਕਰਦੇ ਤੁਸੀਂ ਇਹ ਸਾਰੇ ਮੈਟਰ
ਮੰਗ ਸਰ ਇਹੀ ਕਰਦੇ ਆ ਕਿ ਮੈਨੂੰ ਉੱਥੇ ਨਹੀਂ ਇਨਸਾਫ ਮਿਲਿਆ, ਮੇਰੇ ਦੋ ਕੁੜੀਆਂ ਆ, ਮੈਂ ਪਰਮਿੰਦਰ ਕੌਰ ਆ। ਸਰ ਪਲੀਜ਼ ਮੈਨੂੰ ਇਨਸਾਫ ਦਿੱਤਾ ਜਾਵੇ, ਮੈਨੂੰ ਮੈਂ ਆਪਣੇ ਘਰ ਵਿੱਚ।
ਜਗ੍ਹਾ ਰਹਿਣ ਜਗ੍ਹਾ ਦਿੱਤੀ ਜਾਵੇ, ਮੈਨੂੰ ਇਨਸਾਫ ਦਿੱਤਾ ਜਾਵੇ।
ਕੀ ਹੁਣ ਇਹਦੇ ਲਿਖੀ ਸ਼ਿਕਾਇਤ ਕੋਈ?
ਸਰ, ਕੁੜੀਆਂ ਨੂੰ ਸੱਦੋ ਸਰ, ਮੇਰੀਆਂ ਕੁੜੀਆਂ ਮੈਨੂੰ ਚਾਹੀਦੀਆਂ ਸਰ। ਮੈਨੂੰ ਪਤਾ ਮੈਂ ਉਹ ਕਿੱਦਾਂ ਰਹੀ ਸਰ। ਪਰਸੋਂ ਨੂੰ ਇੱਕ ਸਾਲ ਹੋ ਜਾਣਾ ਮੇਰੀਆਂ ਨੂੰ।
ਮੈਡਮ, ਕੋਈ ਲਿਖਤੀ ਰੂਪ ਸ਼ਿਕਾਇਤ ਦੇ ਰਹੇ?
ਹਾਂ, ਸਾਨੂੰ ਦੋਨਾਂ ਨੂੰ ਅੰਦਰ ਬੰਦ ਕੀਤਾ। ਕੱਲ੍ਹ ਦੀਆਂ ਆਈਆਂ, ਸਾਨੂੰ ਸਤਾ ਮੇਰੇ ਸਾਰੇ ਕਹਿੰਦੇ ਤੁਹਾਨੂੰ ਹੁਣ ਪੁਲਿਸ ਲਿਆ ਕੇ ਤੁਹਾਨੂੰ ਇਹ ਫੜਾਉਣ ਆਇਆ। ਕੁੰਡੇ ਉਹ ਮੋਹਰ ਵੀ ਲਾ ਨਿਕਲੀ ਆ ਕਿਤੇ। ਬਾਥਰੂਮ ਵੀ ਮੇਰਾ ਡੈਡੀ ਅੰਦਰ ਡੱਬੇ 'ਚ ਕਰਦਾ ਰਿਹਾ।
ਕਿੰਨੇ ਦਿਨ ਹੋ ਗਏ ਬੰਦ ਕੀਤੇ ਨੂੰ?
ਕੱਲ ਆਏ ਆ।
ਕੱਲ ਆਏ?
ਇਸ ਵੇਲੇ ਆਏ ਆ।
ਕਿੰਨੇ ਬੰਦੇ ਨੇ ਤੁਹਾਨੂੰ ਕੁੱਟਮਾਰ ਕੀਤੀ?
ਚਾਰ ਬੰਦਿਆਂ ਨੇ ਮੈਨੂੰ ਕੁੱਟਿਆ।
ਨਾਮ ਵਗੈਰਾ ਹੈ ਜੀ ਇਹਨਾਂ ਦੇ?
ਮਾਮਲਾ ਹੈ ਕੀ ਹੈ ਜਿਹੜਾ ਤੁਹਾਡੇ ਨਾਲ ਕੁੱਟਮਾਰ ਹੋਈ ਹੈ? ਕੀ ਕਾਰਨ ਹੈ ਜਿਹੜਾ ਤੁਹਾਨੂੰ ਕੁੱਟਿਆ ਗਿਆ?
ਤੁਹਾਨੂੰ ਅੱਜ
ਇਟਲੀ 'ਚ ਮੁੰਡਾ ਆ, ਇਟਲੀ 'ਚ ਮੁੰਡਾ ਆ ਤੇ ਉਹ ਵਹੁਟੀ ਨੇ ਕੇਸ ਉੱਥੇ ਕੀਤਾ ਆ, ਉੱਥੇ ਕੇਸ ਚੱਲਦਾ। ਯਾਨੀ ਸਾਨੂੰ ਬਿਨਾਂ ਮਤਲਬ ਤੋਂ ਇਹ ਪਰੇਸ਼ਾਨ 4 ਮਹੀਨੇ ਆ ਹੋਏ ਆ, ਪਰੇਸ਼ਾਨ ਕੀਤਾ। ਕਹਿੰਦੇ ਤੁਹਾਨੂੰ ਜਿਹੜਾ ਗੇਟ ਆਉਂਦੇ, ਗੇਟ ਖੜਕਾਉਂਦੇ ਆ, ਅਸੀਂ ਚੱਲ ਡਰਦੇ ਖੋਲਦੇ। ਕੱਲ ਇਹ ਆ ਕੇ ਸਾਨੂੰ ਝਾਕੀ ਦੇ ਕੇ ਆ ਗਏ, ਕਹਿੰਦੇ ਹੁਣ ਤੁਹਾਨੂੰ ਛੱਡਣਾ ਨਹੀਂ। ਕੁੱਟ ਕੁੱਟ ਕੇ ਮੇਰੇ ਆਉਂਦੀ ਨਹੀਂ, ਚੁੱਕ ਚੁੱਕ ਕੇ ਮੈਨੂੰ ਮਾਰਿਆ। ਮੇਰਾ ਸਾਹ ਹੈ ਅਟੈਕ ਹੋਣ ਨੂੰ ਫਿਰਦਾ ਸੀ।
ਤੁਹਾਨੂੰ ਨਾ ਪਤਾ ਕਿਹਨੇ ਕਿਹਨੇ ਕੁੱਟਿਆ?
ਆਹ ਤਾਂ ਬੈਠੇ ਉਹ।
ਨਾਂ ਦਾ ਹੋਊਗਾ ਜੀ ਇਹਨਾਂ ਦਾ ਨਾਮ ਵਗੈਰਾ ਤੁਹਾਨੂੰ?
ਕੀ ਲੱਗਦੇ ਕੀ ਹੈ ਮੁੰਡੇ ਦੇ, ਕੀ ਲੱਗਦੇ?
ਵਹੁਟੀ ਲੱਗ ਰਹੀ ਹੈ ਇੱਕ, ਇਹਦੀ ਭਰਜਾਈ ਆ। ਵਹੁਟੀ ਲੱਗ ਰਹੀ, ਇੱਕ ਹੋਰ ਰਿਸ਼ਤੇਦਾਰ ਲੈ ਆਏ ਚਾਰ ਪੰਜ, ਇੱਕ ਮੋਦੀ ਵਹੁਟੀ ਦੀ ਮਾਂ ਆ, ਦੋ ਹੋਰ ਲੈ ਆਏ, ਚਾਰ ਜਣਿਆਂ ਨੇ ਮੈਨੂੰ ਕੁੱਟਿਆ।
ਕੀ ਹੁਣ ਆਣ ਕੇ ਕਿੰਨੇ ਤੁਹਾਨੂੰ ਬਚਾਇਆ? ਹੁਣ ਆਣ ਕੇ ਛੜਾਇਆ ਕਿਹਨਾਂ ਨੇ?
ਕਿਸੇ ਨੇ ਵੀ ਨਹੀਂ ਛਡਾਇਆ। ਅਸੀਂ ਬਾਹਰ ਗੇਟ ਸਾਰੇ ਖੜਕਾਉਂਦੇ, ਨਹੀਂ ਕਹਿੰਦੇ ਖੁੱਲਣਾ ਨਹੀਂ। ਉਹ ਮੋਹਰਲਾ ਵੀ ਗੇਟ ਲਾਇਆ। ਹੁਣ ਇੱਕ ਮੈਂ ਕੋਲ ਚਾਬੀ ਸੀ ਕੋਈ, ਉਹ ਨਾ ਖੁੱਲ ਕੇ ਬਾਹਰ ਆ ਗਏ ਸਾਨੂੰ। ਉਹ ਵੀ ਕਹਿੰਦੀ ਤੂੰ ਚਾਬੀ ਕਿੱਥੋਂ ਲਈ? ਫੜਾ ਚਾਬੀ, ਤੈਨੂੰ ਅੰਦਰ ਹੀ ਬਾਹਰ ਨਾਰ ਕੇ ਅੰਦਰ ਫੇਰ ਅਸੀਂ ਚੱਲ ਗਏ।
ਠੀਕ।